ਸਤਿ ਸ਼੍ਰੀ ਅਕਾਲ ਬਈ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਭਰਾਵੋ ਵੜੈਚ ਟਰੈਕਟਰ ਤੇ। ਅੱਜ ਚੌਵੀ ਸਤੰਬਰ ਦੋ ਹਜ਼ਾਰ ਚੌਵੀ ਦੀ ਵੀਡੀਓ ਬਣਾ ਰਹੇ ਆ। ਦਿਨ ਭਰਾਵੋ ਅੱਜ ਮੰਗਲਵਾਰ ਆ ਤੇ ਮਤਲਬ ਅੱਜ ਸ਼ਾਮ ਨੂੰ ਵੀਡੀਓ ਪਾਵਾਂਗੇ, ਕੱਲ ਨੂੰ ਬੁੱਧਵਾਰ ਆ। ਬੁੱਧਵਾਰ ਨੂੰ ਤੁਹਾਨੂੰ ਦੱਸਣੀ ਚਾਹੁੰਦੇ ਭਰਾਵੋ, ਇੱਥੇ ਆਪਣੇ ਨਾਲ ਹੀ ਇੱਥੋਂ ਅਠਾਰਾਂ ਵੀਹ ਕਿਲੋਮੀਟਰ ਤੇ ਤਲਵੰਡੀ ਸਾਬੋ ਟਰੈਕਟਰ ਦੀ ਮੰਡੀ ਲੱਗਦੀ ਹੈ। ਜਿਹੜੇ ਜਿਹੜੇ ਭਰਾ ਮੰਡੀ ਤੇ ਆਉਣਗੇ, ਜੇਕਰ ਤੁਹਾਨੂੰ ਮੰਡੀ ਤੇ ਟਰੈਕਟਰ ਨਹੀਂ ਮਿਲਦੇ ਤਾਂ ਸ਼ਾਮ ਨੂੰ ਜਿਹੜੇ ਤੁਹਾਨੂੰ ਟਰੈਕਟਰ ਦਿਖਾਵਾਂਗੇ ਤਾਂ ਜ਼ਰੂਰ ਦੇਖ ਕੇ ਜਾਣਾ, ਜਿਹਨੇ ਟਰੈਕਟਰ ਤੁਸੀਂ ਖਰੀਦਣੇ ਆ ਤਾਂ। ਤੇ ਸਾਡਾ ਪਿੰਡ ਭਾਈ ਬਤੌਰਾ ਭਰਾਵੋ ਮਾਨਸਾ ਬਠਿੰਡਾ ਰੋਡ ਤੇ, ਬਠਿੰਡਾ ਇੱਥੋਂ ਤੀਹ ਕਿਲੋਮੀਟਰ ਆ ਤੇ ਮਾਨਸਾ ਪੈਂਤੀ ਕਿਲੋਮੀਟਰ ਆ, ਤਲਵੰਡੀ ਸਾਬੋ ਵੀਹ ਕਿਲੋਮੀਟਰ ਆ, ਮੌੜ ਮੰਡੀ ਦਸ ਕਿਲੋਮੀਟਰ ਆ ਤੇ ਰਾਮਪੁਰਾ ਇੱਥੋਂ ਵੀਹ ਕਿਲੋਮੀਟਰ ਆ। ਇਹ ਸਾਡੀ ਲੋਕੇਸ਼ਨ ਆ ਭਰਾਵੋ। ਕਿਸੇ ਭਰਾਵਾਂ ਨੇ ਟਰੈਕਟਰ ਲੈਣੇ ਤਾਂ ਵੜੈਚ ਟਰੈਕਟਰ ਤੇ ਤੁਹਾਨੂੰ ਪਤਾ ਹੀ ਹੈ ਵੀ ਕਾਫੀ ਟਰੈਕਟਰ ਲੱਗੇ ਰਹਿੰਦੇ ਆ। ਤੇ ਦੂਜੇ ਨੰਬਰ ਤੇ ਭਰਾਵਾਂ ਤੋਂ ਮਾਫੀ ਚਾਹੁੰਦੇ, ਇਹ ਫੋਨ ਵਗੈਰਾ ਕਈ ਵਾਰ ਘੱਟ ਚੱਕੇ ਜਾਂਦੇ ਆ ਭਰਾਵੋ, ਕਿ ਫੋਨ ਜ਼ਿਆਦੇ ਆ ਜਾਂਦੇ ਆ। ਵੌਇਸ ਮੈਸੇਜ ਕਰਕੇ ਤੁਸੀਂ ਜਾਣਕਾਰੀ ਲੈ ਸਕਦੇ ਹੋ ਕੋਈ ਲੈਣਾ ਤਾਂ। ਤੁਹਾਨੂੰ ਕਾਫੀ ਨੰਬਰ ਦਿੱਤੇ ਹੋਏ, ਮੇਰੀ ਟੀਮ ਦੇ ਨੰਬਰ ਦਿੱਤੇ ਹੋਏ ਆ, ਮੇਰੇ ਫਾਦਰ ਸਾਹਿਬ ਦਾ ਨੰਬਰ ਦਿੱਤਾ ਹੋਇਆ ਹੈਗਾ। ਕੋਈ ਨਾ ਕੋਈ ਫੋਨ ਚੱਕਿਆ ਹੀ ਜਾਂਦਾ ਹੈਗਾ, ਕਿਉਂ ਜ਼ਿਆਦਾ ਗਿਣਤੀ 'ਚ ਫੋਨ ਆਉਂਦੇ ਆ। ਬਾਕੀ ਦੂਜੇ ਨੰਬਰ ਤੇ ਭਰਾਵਾਂ ਨੂੰ ਬੇਨਤੀ ਹੈ ਭਰਾਵੋ, ਕਿਹੜੇ ਤੁਹਾਨੂੰ ਟਰੈਕਟਰ ਦਿਖਾ ਰਹੇ ਆ ਉਹਦੇ ਸੰਬੰਧ 'ਚ ਹੀ ਗੱਲ ਕਰਿਆ ਕਰੋ। ਵਿੱਚ ਬਾਈ ਪੁੱਛ ਦਿੰਦੇ ਵੀ ਆਹ ਟਰੈਕਟਰ ਹੈਗਾ ਜਾਂ ਆਹ ਟਰੈਕਟਰ ਹੈਗਾ। ਕੋਈ ਵੀ ਜਿਹੜੇ ਸਾਡੇ ਕੋਲ ਟਰੈਕਟਰ ਆਉਂਦੇ ਤੇ ਅਸੀਂ ਤੁਹਾਨੂੰ ਨਾਲ ਦੀ ਨਾਲ ਵੀਡੀਓ ਪਾ ਕੇ ਦੱਸ ਦਿੰਦੇ ਆ ਵੀ ਬੇਫਾਲਤੂ ਫੋਨ ਜ਼ਿਆਦੇ ਆਉਂਦੇ ਰਹਿੰਦੇ ਆ। ਐਵੇਂ ਬਾਈ ਪੁੱਛੀ ਜਾਂਦੇ ਵੀ ਆਹ ਟਰੈਕਟਰ ਹੈਗਾ ਜਾਂ ਆਹ ਹੈਗਾ, ਕਿਹੜੇ ਸਾਡੇ ਕੋਲ ਹੁੰਦੇ ਤੁਹਾਨੂੰ ਨਾਲ ਦੀ ਨਾਲ ਜਾਣਕਾਰੀ ਦੇ ਦਿੰਦੇ ਭਰਾਵੋ। ਹੱਥ ਬੰਨ੍ਹ ਕੇ ਬੇਨਤੀ ਆ ਵੀ ਗੌਰ ਨਾਲ ਵੀਡੀਓ ਦੇਖ ਲਿਆ ਕਰੋ। ਦੂਜੇ ਨੰਬਰ ਤੇ ਭਰਾ ਕਹਿੰਦੇ ਨੇ ਫੋਟੋਆਂ ਪਾ ਦਿਓ ਭਰਾਵੋ, ਫੋਟੋਆਂ ਪਾਉਣ ਦਾ ਟਾਈਮ ਨਹੀਂ ਹੁੰਦਾ ਹੈਗਾ ਕਈ ਵਾਰ, ਤੇ ਇਸ ਕਰਕੇ ਤੁਹਾਨੂੰ ਗੌਰ ਨਾਲ ਸਾਰੇ ਟਰੈਕਟਰ ਦਿਖਾਵਾਂਗੇ, ਚੰਗੀ ਤਰ੍ਹਾਂ ਚੈੱਕ ਕਰ ਲਿਓ। ਕੱਲ ਨੂੰ ਕਿਹੜੇ ਭਰਾ ਤਲਵੰਡੀ ਸਾਬੋ ਟਰੈਕਟਰ ਮੰਡੀ ਤੇ ਆਉਣਗੇ, ਜ਼ਰੂਰ ਵੜੈਚ ਟਰੈਕਟਰ ਤੇ ਆ ਕੇ ਜਾਣਾ। ਸਾਰੇ ਟਰੈਕਟਰਾਂ ਤੇ ਲੋਨ ਕਰਵਾ ਕੇ ਦੇਵਾਂਗੇ। ਕਿੱਥੋਂ ਵੀ ਤੁਸੀਂ ਆਓਗੇ ਭਰਾਵੋ, ਸਾਰੇ ਟਰੈਕਟਰਾਂ ਤੇ ਲੋਨ ਕਰਵਾ ਕੇ ਦੇਵਾਂਗੇ। ਸਾਰੇ ਭਰਾਵਾਂ ਨੇ ਮੇਰੀ ਸਤਿ ਸ਼੍ਰੀ ਅਕਾਲ ਮਨਜ਼ੂਰ ਕਰਨੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਪੇਜ ਨੂੰ ਫੋਲੋ ਕਰ ਲਓ ਜੇ ਤੁਸੀਂ ਫੇਸਬੁੱਕ ਤੇ ਦੇਖ ਰਹੇ ਹੋ, ਤੇ ਜੇ YouTube ਤੇ ਦੇਖ ਰਹੇ ਹੋ ਤਾਂ ਸਬਸਕ੍ਰਾਈਬਰ ਕਰ ਲਓ। ਹਰੇਕ ਪਲੇਟਫਾਰਮ ਦੀ ਆਪਣੀਆਂ ਵੀਡੀਓ ਪੈਂਦੀਆਂ, ਇੰਸਟਾਗ੍ਰਾਮ, ਮੌਜ, YouTube and Facebook ਤੇ। ਧੰਨਵਾਦ। ਸਾਡੇ ਕੋਲੇ ਤਿੰਨ ਸਪੀਡ ਤਿੰਨ ਸਪੀਡ ਸਾਡੇ ਕੋਲੇ ਭਰਾਵੋ ਇੱਕੀ ਮਾਡਲ ਆ, ਬਾਈ ਮਾਡਲ, ਤੇਈ ਮਾਡਲ। ਬਾਈ ਮਾਡਲ ਸਾਡੇ ਕੋਲੇ ਚਾਰ ਪੀਸ ਖੜੇ ਆ, ਇੱਕ ਤੇਈ ਮਾਡਲ ਵੀ ਖੜਾ, ਕਨੋਪੀ ਵਾਲਾ ਟਰੈਕਟਰ, ਬਹੁਤ ਹੀ ਇਹ ਸਾਫ ਟਰੈਕਟਰ ਆ। ਵਿੱਚ ਭਰਾ ਕਹਿੰਦੇ ਨੇ ਰੇਟ ਜ਼ਿਆਦੇ ਆ ਭਰਾਵੋ, ਰੇਟ ਇਸ ਕਰਕੇ ਜ਼ਿਆਦੇ ਆ ਕਿਉਂਕਿ ਪੁਰਾਣੀ ਸ਼ੋਅ ਵਾਲੇ ਆ, ਡਿਮਾਂਡ ਜ਼ਿਆਦੇ ਆ ਤੇ ਮਤਲਬ ਵਿਕਰੀ 'ਚ ਘੱਟ ਆਉਂਦੇ ਆ, ਉਸ ਕਰਕੇ ਮਹਿੰਗੇ ਖਰੀਦਣੇ ਪੈਂਦੇ ਆ। ਜੇ ਭਰਾਵਾਂ ਨੇ ਕਿਸੇ ਨੇ ਪੁਰਾਣੀ ਸ਼ੋਅ ਵਾਲਾ ਟਰੈਕਟਰ ਲੈਣਾ ਤਾਂ ਤਾਂ ਸਾਡੇ ਕੋਲੇ ਆ ਜਾਓ। ਜੇ ਤੁਹਾਨੂੰ ਕੋਈ ਵਹਿਮ ਨਹੀਂ ਹੈਗਾ ਵੀ ਅਸੀਂ ਨਵੀਂ ਵਾਲਾ ਵੀ ਲੈ ਲਾਂਗੇ ਤਾਂ ਤਾਂ ਤੁਹਾਨੂੰ ਨਵਾਂ ਟਰੈਕਟਰ ਲੈਣ ਦਾ ਫਾਇਦਾ ਹੈਗਾ। ਕੋਈ ਗਲਤ ਰਾਏ ਨਹੀਂ ਦਿੰਦੇ ਭਰਾਵੋ। ਜੇ ਤੁਸੀਂ ਵੀ ਤੁਹਾਨੂੰ ਕੋਈ ਵਹਿਮ ਨਹੀਂ ਹੈਗਾ ਵੀ ਅਸੀਂ ਤਾਂ ਭਰਾਵੋ ਨਵੀਂ ਸ਼ੋਅ ਵਾਲਾ ਲੈ ਲਾਂਗੇ, ਤਾਂ ਤੁਹਾਨੂੰ ਨਵਾਂ ਹੀ ਲੈਣ ਦਾ ਫਾਇਦਾ ਹੈਗਾ। ਜੇ ਤੁਹਾਨੂੰ ਆਈ ਵੀ ਅਸੀਂ ਪੁਰਾਣੀ ਸ਼ੋਅ ਵਾਲਾ ਟਰੈਕਟਰ ਟਰੈਕਟਰ ਲੈਣਾਗਾ ਤਾਂ ਸਾਡੇ ਕੋਲੇ ਵੜੈਚ ਟਰੈਕਟਰ ਤੇ ਆਓ। ਸਾਡੇ ਕੋਲੇ ਇੱਕੀ ਮਾਡਲ ਟਰੈਕਟਰ ਖੜਾ ਇੱਕ, ਚਾਰ ਸਾਡੇ ਕੋਲੇ ਬਾਈ ਮਾਡਲ ਖੜੇ ਆ, ਇੱਕ ਸਾਡੇ ਕੋਲੇ ਤੇਈ ਮਾਡਲ ਖੜਾ ਹੈਗਾ, ਇੱਕ ਤੇਈ ਮਾਡਲ ਸਾਡੇ ਕੋਲੇ ਦੋ ਸਪੀਡ ਖੜਾ ਹੈਗਾ, ਦੋ ਸਪੀਡ ਵੀ ਖੜਾ ਹੈਗਾ ਇੱਕ, ਤੇ ਬਾਕੀ ਤਿੰਨ ਸਪੀਡ ਖੜੇ ਆ। ਸੱਠ ਪਚਵੰਜਾ ਖੜੇ ਆ ਦੋ ਹਜ਼ਾਰ ਸਤਾਰਾਂ ਮਾਡਲ, ਦੋ ਟਰੈਕਟਰ ਸਾਡੇ ਕੋਲੇ ਦੋ ਹਜ਼ਾਰ ਸਤਾਰਾਂ ਮਾਡਲ ਖੜੇ ਆ। ਇੱਕ ਦਾ ਰੇਟ ਹੈਗਾ ਪੰਜ ਲੱਖ ਤੇ ਪਝੱਤਰ ਹਜ਼ਾਰ, ਇੱਕ ਦਾ ਰੇਟ ਹੈਗਾ ਪੰਜ ਲੱਖ ਤੇ ਪਚਾਨਵੇਂ ਹਜ਼ਾਰ।
ਤੇ ਅੱਗੇ ਹੈਗਾ ਪ੍ਰੀਤ ਸੱਠ ਉਣੰਜਾ, ਦੋ ਹਜ਼ਾਰ ਬਾਈ ਮਾਡਲ, ਇਹਦਾ ਰੇਟ ਚਾਰ ਪਚਾਸੀ ਹੈ। ਅੱਗੇ ਆ ਗਿਆ ਥ੍ਰੀ ਸਪੀਡ ਸੋਨਾਲੀਕਾ ਸੱਠ ਵਾਲਾ, ਇਹਦਾ ਰੇਟ ਛੇ ਲੱਖ ਪੰਤਾਲੀ ਹਜ਼ਾਰ ਰੁਪਏ ਭਰਾਵੋ, ਛੇ ਲੱਖ ਪੰਤਾਲੀ ਹਜ਼ਾਰ ਰੁਪਏ ਰੇਟ ਹੈ। ਅਲੱਗ-ਅਲੱਗ ਪ੍ਰਕਾਰ ਦੇ ਟਰੈਕਟਰ ਕਿਵੇਂ ਮਾਗਰ ਸਾਰੇ ਖੜੇ ਆ, ਥ੍ਰੀ ਸਪੀਡ ਖੜੇ ਆ, ਨੌ ਸੌ ਉਣਹੱਤਰ ਖੜਾ ਵਾ, ਨੌ ਸੌ ਉਣਹੱਤਰ C R D ਖੜਾ, ਦੋ ਹਜ਼ਾਰ ਤੇਈ ਮਾਡਲ, ਅੱਠ ਲੱਖ ਪਚਾਨਵੇਂ ਹਜ਼ਾਰ ਰੁਪਏ ਰੇਟ ਆ ਭਰਾਵੋ। ਅੱਗੇ ਦਿਖਾਉਂਦੇ ਤੁਹਾਨੂੰ, ਸਾਡੇ ਕੋਲੇ ਸੋਨਾਲੀਕਾ ਸੱਠ ਵਾਲਾ ਆ ਗਿਆ, ਇਹਦਾ ਰੇਟ ਹੈਗਾ ਪੰਜ ਲੱਖ ਪਚਾਨਵੇਂ ਹਜ਼ਾਰ ਰੁਪਏ। ਅੱਗੇ ਆ ਗਿਆ ਸਾਡੇ ਕੋਲੇ ਛੇ ਸੌ ਪਚਵੰਜਾ, ਛੇ ਸੌ ਪਚਵੰਜਾ ਫੋਰ ਵੀਲ ਡਰਾਈਵ ਚ ਹੈ ਇਹ, ਦੋ ਹਜ਼ਾਰ ਤੇਈ ਮਾਡਲ ਆ, C R D tractor ਆ। ਨੇੜੇ ਆ ਕੇ ਮੈਡਮ ਮਾਰ ਦਿਓ ਕੈਮਰਾ। ਤੇ ਉੱਤੇ ਕਨੋਪੀ ਵਗੈਰਾ ਲੱਗੀ ਹੋਈ ਹੈ ਤੇ ਡੈਕ ਵਗੈਰਾ ਲੱਗੇ ਹੋਏ ਆ। ਕਿਸੇ ਭਰਾ ਨੇ ਲੈਣਾ ਹੋਵੇ ਤਾਂ ਇਹ ਇਹ ਟਰੈਕਟਰ ਸਾਡੇ ਕੋਲੇ ਆ ਕੇ ਖਰੀਦ ਸਕਦਾ, ਬਿਲਕੁਲ ਨਵਾਂ ਟਰੈਕਟਰ ਆ। ਦਸ ਲੱਖ ਤੇ ਅੱਸੀ ਹਜ਼ਾਰ ਰੁਪਏ ਕੀਮਤ ਆ, ਦਸ ਲੱਖ ਅੱਸੀ ਹਜ਼ਾਰ ਰੁਪਏ ਕੀਮਤ ਆ। ਜੇ ਨੌ ਸੌ ਉਣਹੱਤਰ, ਨੌ ਸੌ ਉਣਹੱਤਰ ਆ ਗਿਆ ਸਾਡੇ ਕੋਲ, ਫੋਰ ਵੀਲ ਡਰਾਈਵ ਚ ਆ, ਦੋ ਹਜ਼ਾਰ ਬਾਈ ਮਾਡਲ ਆ, ਇਹਦਾ ਰੇਟ ਹੈਗਾ ਦਸ ਲੱਖ ਚਾਲੀ ਹਜ਼ਾਰ ਰੁਪਏ, ਦਸ ਲੱਖ ਚਾਲੀ ਹਜ਼ਾਰ ਰੁਪਏ ਰੇਟ ਆ, ਦੋ ਹਜ਼ਾਰ ਬਾਈ ਮਾਡਲ ਆ। ਅੱਗੇ ਆ ਕੇ ਤੁਹਾਨੂੰ ਦੱਸਿਆ ਹੈਗਾ ਦੋ ਹਜ਼ਾਰ ਵੀਹ ਮਾਡਲ, ਪੰਜ ਪਚਾਨਵੇਂ ਰੇਟ ਆ। ਅੱਗੇ ਆ ਗਿਆ ਛੇ ਸੌ ਪੰਜ, ਛੇ ਸੌ ਪੰਜ ਅਲਟਰਾ ਆ ਗਿਆ ਭਰਾਵੋ, ਦੋ ਹਜ਼ਾਰ ਬਾਈ ਮਾਡਲ ਆ, ਬਿਲਕੁਲ ਨਵਾਂ ਟਰੈਕਟਰ ਆ। ਇਹਦਾ ਰੇਟ ਹੈਗਾ ਭਰਾਵੋ ਛੇ ਲੱਖ ਪਚਾਨਵੇਂ ਹਜ਼ਾਰ ਰੁਪਈਆ, ਛੇ ਲੱਖ ਪਚਾਨਵੇਂ ਹਜ਼ਾਰ ਰੁਪਈਆ ਰੇਟ ਆ। ਅੱਗੇ ਆ ਗਿਆ ਸਵਾ ਚਾਰ ਲੱਖ ਰੁਪਈਆ ਰੇਟ ਆ, ਦੋ ਹਜ਼ਾਰ ਸਤਾਰਾਂ ਮਾਡਲ ਆ, ਬਵੰਜਾ ਦਸ ਗੇਅਰ ਪ੍ਰੋ ਸਾਡੇ ਕੋਲੇ ਕਾਫੀ ਪੀਸ ਆ। ਇੱਕੀ ਮਾਡਲ ਆ ਸਾਡੇ ਕੋਲੇ, ਬਾਈ ਮਾਡਲ ਆ, ਤੇਈ ਮਾਡਲ ਆ। ਇੱਕੀ ਮਾਡਲ ਦਾ ਸੱਤ ਪੰਤਾਲੀ ਆ, ਬਾਈ ਮਾਡਲ ਦਾ ਸੱਤ ਪੈਂਹਠ ਆ, ਤੇਈ ਮਾਡਲ ਦਾ ਸੱਤ ਲੱਖ ਤੇ ਪਚਾਸੀ ਹਜ਼ਾਰ ਰੁਪਏ ਰੇਟ ਆ ਭਰਾਵੋ। ਅੱਗੇ ਆ ਗਿਆ ਸਾਡੇ ਕੋਲੇ ਪਚਾਨਵੇਂ ਸੌ ਮੈਸੀ, ਚਾਰ ਲੱਖ ਪਚਾਨਵੇਂ ਹਜ਼ਾਰ ਰੁਪਏ ਰੇਟ ਆ, ਦੋ ਹਜ਼ਾਰ ਅਠਾਰਾਂ ਮਾਡਲ ਆ, ਨਾਲ ਦੀ ਟਾਇਰ ਪੂਰਾ। ਅੱਗੇ ਆ ਗਿਆ ਸਾਡੇ ਕੋਲੇ ਦੋ ਹਜ਼ਾਰ ਇੱਕੀ ਮਾਡਲ ਸੁਪਰ ਆ ਗਿਆ, ਛੇ ਲੱਖ ਪਚਾਨਵੇਂ ਹਜ਼ਾਰ ਰੇਟ ਆ। ਅੱਗੇ ਆ ਗਿਆ ਸਾਡੇ ਕੋਲ ਸੋਨਾਲੀਕਾ ਸੱਤ ਸੌ ਪੰਜਾਹ, ਦੋ ਹਜ਼ਾਰ ਵੀਹ ਮਾਡਲ, ਪੰਜ ਲੱਖ ਪੰਤਾਲੀ ਹਜ਼ਾਰ ਰੁਪਏ ਰੇਟ ਆ। ਇਹ ਟਰੈਕਟਰ ਸਾਡੇ ਕੋਲ ਵੜੈਚ ਟਰੈਕਟਰ ਤੇ ਆ ਕੇ ਸਾਰੇ ਟਰੈਕਟਰਾਂ ਤੇ ਲੋਨ ਕਰਵਾਵਾਂਗੇ ਭਰਾਵੋ। ਕਿਸੇ ਭਰਾ ਨੇ ਲੈਣਾ ਹੋਵੇ ਤਾਂ ਮੰਨ ਲਓ ਉਸ ਟਰੈਕਟਰਾਂ ਦੇ ਘੱਟ ਪੈਸੇ ਭਰੀ ਜਾਂਦੇ ਕਿਵੇਂ, ਆਹ ਟਰੈਕਟਰ ਲੱਖ ਰੁਪਏ ਭਰਾ ਕੇ ਦੇ ਦਿਆਂਗੇ, ਆਹ ਟਰੈਕਟਰ ਵੀ ਲੱਖ ਰੁਪਏ ਭਰਾ ਕੇ ਦੇ ਦਿਆਂਗੇ, ਆਹ ਟਰੈਕਟਰ ਵੀ ਲੱਖ ਰੁਪਏ ਭਰਾ ਕੇ ਦੇ ਦਿਆਂਗੇ। ਉਹ ਸਾਹਮਣੇ ਟਰੈਕਟਰ ਖੜਾ ਗਾ, ਪੰਜਾਹ ਸੱਠ ਹਜ਼ਾਰ ਰੁਪਏ ਭਰਾ ਕੇ ਦੇ ਦਿਆਂਗੇ। ਜੇ ਅਰਜਨ ਲੈਣਾ ਤੁਸੀਂ ਐ ਮੰਨ ਲਓ ਲੱਖ ਰੁਪਏ ਭਰਾ ਕੇ ਦੇ ਦਿਆਂਗੇ। ਬਾਕੀ ਸਾਰੇ ਟਰੈਕਟਰਾਂ ਦੇ ਆਸਾਨ ਕਿਸ਼ਤਾਂ ਹੋ ਜਾਣਗੀਆਂ। ਸਾਡੇ ਮੋਬਾਈਲ ਨੰਬਰ ਹੈਗੇ ਆ ਭਰਾਵੋ ਕਿਹੜੇ? ਅੱਸੀ ਪੰਜ ਸੌ ਸੰਤਾਲੀ ਜ਼ੀਰੋ ਜ਼ੀਰੋ ਨੌ ਸੌ, ਛਿਆਨਵੇਂ ਚਾਰ ਸੌ ਛਿਆਹਠ। ਮੈਡਮ ਬੋਲੋ ਨੰਬਰ ਕਿੰਨਾ?
ਹਾਂਜੀ, ਛਿਆਨਵੇਂ ਚਾਰ ਸੌ ਛਿਆਹਠ ਤੀਹ ਨੌ ਸੌ।
ਛਿਆਨਵੇਂ ਚਾਰ ਸੌ ਛਿਆਹਠ ਤੀਹ ਨੌ ਸੌ। ਅੱਗੇ ਆ ਗਿਆ ਚੁਰਾਨਵੇਂ ਇੱਕ ਸੌ ਚੁਹੱਤਰ ਬਾਹਠ ਅੱਠ ਸੌ ਛਿਆਲੀ, ਬਾਨਵੇਂ ਜ਼ੀਰੋ ਛੱਬੀ ਚਾਰ ਜ਼ੀਰੋ ਚਾਰ, ਚੁਰਾਨਵੇਂ ਛੇ ਸੌ ਤੀਹ ਇੱਕੀ ਨੌ ਸੌ ਤੀਹ। ਇਹ ਸਾਡੇ ਮੋਬਾਈਲ ਨੰਬਰ ਆ ਭਰਾਵੋ। ਸਾਰੇ ਭਰਾਵਾਂ ਨੂੰ ਬੇਨਤੀ ਕਰਦੇ ਆ, ਹੱਥ ਬੰਨ੍ਹ ਕੇ ਬੇਨਤੀ ਕਰਦੇ ਆ ਵੀ ਕੋਈ ਵੀ ਟਰੈਕਟਰ ਖਰੀਦਣਾ ਤੁਸੀਂ ਵੜੈਚ ਟਰੈਕਟਰ ਨਾਲ ਜਲਦੀ ਤੋਂ ਜਲਦੀ ਸੰਪਰਕ ਕਰੋ। ਸਾਡਾ ਪਿੰਡ ਭਾਈ ਬਖਤੌਰ ਆ, ਡਿਸਟ੍ਰਿਕਟ ਬਠਿੰਡਾ 'ਚ ਆ। ਕਿਸੇ ਨੇ ਭਰਾ ਨੇ ਕੋਈ ਵੀ ਟਰੈਕਟਰ ਖਰੀਦਣਾ ਤਾਂ ਵੜੈਚ ਟਰੈਕਟਰ ਨਾਲ ਜਲਦੀ ਤੋਂ ਜਲਦੀ ਸੰਪਰਕ ਕਰੋ। ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ। ਬਹੁਤ ਬਹੁਤ ਧੰਨਵਾਦ ਸਾਰੇ ਭਰਾਵਾਂ ਨੂੰ, ਸਤਿ ਸ਼੍ਰੀ ਅਕਾਲ।